ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਕਰੀਆ, ਬਾਈ ਰਣਜੀਤ Singh Dhadrianwale ਦੀ ਅੱਜ ਜਿਹੜੀ ਆਪਾਂ ਵੀਡੀਓ ਦੇਖਣ ਲੱਗੇ ਆਂ ਨਾ, ਉਹ ਵੀਡੀਓ ਦੇ ਵਿੱਚ ਇਹ ਕਹਿ ਰਹੇ ਨੇ ਕਿ ਜਿਹੜੇ ਪਖੰਡੀ ਲੋਕ ਨੇ ਨਾ, ਉਹਨਾਂ ਨੇ ਬਾਬਿਆਂ ਨੂੰ ਵੀ ਆਪਣੇ ਵਰਗਾ ਕਰ ਲਿਆ। ਮਤਲਬ ਕਿ ਜਿਸ ਤਰ੍ਹਾਂ ਦੇ ਇਹ ਆਪ ਨੇ, ਇਹਨਾਂ ਨੇ ਬਾਬਿਆਂ ਦੀਆਂ ਵੀ ਸ਼ਕਲਾਂ ਉਸ ਤਰ੍ਹਾਂ ਦੀਆਂ ਬਣਾ ਤੀਆਂ ਨੇ, ਉਹਨਾਂ ਦੀ ਸਾਰਾ ਕੁਛ ਨਾ ਸਿਸਟਮ ਆਪਣੇ ਵਰਗਾ ਕਰ ਲਿਆ। ਤੇ ਉਹ ਇਹ ਗੱਲ ਕਿਉਂ ਕਰ ਰਹੇ ਨੇ, ਇਹ ਆਪਾਂ ਹੁਣੇ ਵੀਡੀਓ 'ਚ ਬਾਈ ਰਣਜੀਤ Singh Dhadrianwale ਦੀ ਦੇਖਨੇ ਆਂ ਤੇ ਮਿਲਨੇ ਆਂ ਵੀਡੀਓ ਦੇ ਐਂਡ ਤੇ। ਰਿਵਿਊ ਸਾਡਾ ਜ਼ਰੂਰ ਸੁਣਿਆ ਜੇ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਦੱਸਿਆ ਕੀ ਹੈ? ਦਰਖਤ ਨੂੰ ਝਾੜਿਆ, ਮਠਿਆਈਆਂ ਡਿੱਗ ਗਈਆਂ। ਗੁਰੂ ਨਾਨਕ ਸਾਹਿਬ, ਮਰਦਾਨਾ ਕਹਿੰਦਾ ਭੁੱਖ ਲੱਗੀ, ਮਹਾਰਾਜ ਕਹਿੰਦੇ ਚਾੜ੍ਹੋ ਜੀ, ਉੱਤੇ ਚੜ੍ਹੇ, ਦਰਖਤ ਨੂੰ ਹਿਲਾਓ ਜੀ, ਹਿਲਾਤਾ, ਮਠਿਆਈਆਂ ਡਿੱਗ ਪਈਆਂ ਥੱਲੇ। ਏਦਾਂ ਹੀ ਸੁਣਿਆ ਨਾ ਅੱਜ ਤੱਕ? ਹੁਣ ਮੈਨੂੰ ਦੱਸੋ ਭਈ ਮਠਿਆਈਆਂ ਡਿੱਗ ਪਈਆਂ, ਆਪਾਂ ਮਠਿਆਈਆਂ ਡੇਗ ਸਕਦੇ ਆਂ? ਨਹੀਂ। ਪਰ ਪਾਤਸ਼ਾਹ ਕੀ ਸਿਖਾ ਰਹੇ ਆ ਸਾਨੂੰ? ਜ਼ਿੰਦਗੀ। ਤੇ ਜੇ ਕਹਿਣਗੇ ਮਿਹਨਤ ਕਰੋ, ਕੰਮ ਕਰੋ ਤੇ ਰੱਜ ਰੱਜ ਮਠਿਆਈਆਂ ਖਾਓ, ਇਹ ਕਰ ਸਕਦੇ ਆ ਕਿ ਨਹੀਂ ਕਰ ਸਕਦੇ? ਮੇਰੀਆਂ ਭੈਣਾਂ ਕਹਿਣ ਵੀ ਕਿਹੜੇ ਦਰਖਤ ਨੂੰ ਮਠਿਆਈ ਝਾੜ ਕੇ ਲਾਹੁਣੀ ਹੈ, ਇੱਕ ਇਹ ਸਿੱਖਿਆ, ਇੱਕ ਸਿੱਖਿਆ ਇਹ ਦੇਣੀ ਹੈ, ਕੰਮ ਕਰਨਾ ਹੈ, ਮਿਹਨਤ ਕਰਨਾ ਹੈ, ਪੈਸੇ ਕਮਾਉਣੇ ਨੇ। ਕੱਲ੍ਹ ਨੂੰ ਪੰਜੀਰੀ ਕਈਆਂ ਨੇ ਰਲਾਈ ਕਿ ਨਹੀਂ? ਅੱਜ ਸਿਆਲ ਆ ਗਿਆ, ਕਈਆਂ ਨੇ ਪੰਜੀਰੀ ਬਣਾ ਲਈ ਹੈ ਕਿ ਨਹੀਂ? ਬੋਲੋ। ਕਈਆਂ ਨੇ ਖੋਆ ਮਾਰਿਆ ਨਾ, ਖੋਆ ਬਣਾ ਲਿਆ, ਪੰਜੀਰੀ ਬਣਾ ਲਈ, ਅਲਸੀ ਦੀਆਂ ਪਿੰਨੀਆਂ ਬਣਾ ਲਈਆਂ, ਲੱਡੂ ਬਣਾਏ। ਤੂੰ ਕਿਉਂ ਹੱਸਿਆ? ਇਹਨੇ ਬਣਾਈਆਂ ਹੋਣੀਆਂ ਨੇ ਨਾ, ਬਣਾਈਆਂ। ਅੱਛਾ, ਮੈਂ ਕਹਿ ਰਿਹਾ, ਵੇਖੋ, ਇਹ ਕਰ ਸਕਦੇ ਆ ਕਿ ਨਹੀਂ ਕਰ ਸਕਦੇ? ਬੋਲੋ ਭਾਈ ਗੱਜ ਕੇ। ਫਿਰ ਸਾਡਾ ਬਾਬਾ ਉਹ ਕੰਮ ਦੱਸੇਗਾ ਜਿਹੜੇ ਸਾਰੇ ਕਰ ਸਕਣ ਕਿ ਮੈਂ ਹੀ ਕਰ ਸਕਾਂ ਇਕੱਲਾ? ਸਾਰੇ ਕਰ ਸਕਣ। ਏਦਾਂ ਨਹੀਂ ਪਾਤਸ਼ਾਹ ਨੇ ਕੀਤਾ ਵੀ ਮਠਿਆਈਆਂ ਝਾੜਤੀਆਂ, ਮੁੜ ਕੇ ਮੈਨੂੰ ਪੂਜੀ ਜਾਵੇ, ਮੈਂ ਹੀ ਝਾੜ ਸਕਦਾ। ਉਹ ਤੇ ਉਹ ਕੰਮ ਸਿਖਾਉਂਦੇ ਸੀ ਜਿਹੜੇ ਸਾਰੇ ਕਰ ਸਕਦੇ ਆ। ਜਿਹੜੇ ਨਹੀਂ ਕਰ ਸਕਦੇ ਉਹ ਵੀ ਕਰੋ, ਉਹ ਸਿਖਾਇਆ ਸਾਨੂੰ, ਦੱਸਿਆ ਇਹਨਾਂ ਨੇ ਏਦਾਂ। ਕਹਿੰਦੇ ਗੁਰੂ ਨਾਨਕ ਝਾੜ ਦਿੰਦੇ ਸੀ, ਫਿਰ ਸਾਡੇ ਵਰਗੇ ਵੀ ਕਰ ਲੈਂਦੇ ਏਦਾਂ। ਫਿਰ ਸਾਡੇ ਉਹ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਬਣਾਤੀ, ਐ ਹੱਥ ਕੀਤਿਆਂ ਵਾਲਿਆਂ ਲਈ ਏਦਾਂ ਏਦਾਂ ਬਣਾਤੀ। ਤੇ ਸਾਡੇ ਬਾਬਿਆਂ ਨੇ ਉਹ ਗੁਰੂ ਨਾਨਕ ਵਾਲਾ ਤਾਂ ਇੱਥੇ ਇੱਕ ਹੱਥ ਹੈ, ਸਾਡੇ ਵਾਲੇ ਨੇ ਫਿਰ ਐਂ ਕਰ ਲਿਆ ਵੀ ਸਾਡੇ ਵਾਲਾ ਵੀ ਹੱਥ ਹੈ। ਇਹਨਾਂ ਨੂੰ ਪਤਾ ਸੀ ਵੀ ਜੇ ਹੱਥ ਵਾਲਾ ਬਾਬਾ ਪੈਦਾ ਕਰਾਂਗੇ ਨਾ, ਵੀ ਇਹ ਸ਼ਕਤੀਆਂ ਨਿਕਲ ਰਹੀਆਂ ਵਿੱਚੋਂ, ਫਿਰ ਤਾਂ ਹੀ ਸਾਡੇ ਵਾਲੇ ਹੱਥ ਵਾਲੀਆਂ ਫੋਟੋਆਂ ਵਿਕਣਗੀਆਂ। ਆਉਂਦੀ ਗੱਲ ਸਮਝ? ਇਹ ਸ਼ਰਾਰਤੀ ਬੰਦੇ ਨੇ ਨਾ, ਇਹਨਾਂ ਨੇ ਆਪਣੇ ਹੱਥਾਂ ਵਾਲੀ ਵੇਚਣੀ ਸੀ, ਤਾਂ ਕਰਕੇ ਗੁਰੂ ਨਾਨਕ ਦੀ ਵੀ ਹੱਥ ਕੀਤੇ ਵਾਲੀ ਬਣਾਈ ਹੈ। ਸਮਝਦੇ ਹੋ ਗੱਲ? ਇਹਨਾਂ ਨੇ ਬਾਬਾ ਵੀ ਆਪਣੇ ਵਰਗਾ ਬਣਾ ਲਿਆ ਪਿਆਰਿਓ, ਬਾਬਾ ਵੀ ਆਪਣੇ ਵਰਗਾ ਬਣਾ ਲਿਆ। ਮੈਂ ਨਾ ਕਵਿਤਾ ਬੜੀ ਪਿਆਰੀ ਇੱਕ ਵੈਰੋਵਾਲ ਵੀਰ ਨੇ ਲਿਖੀ ਹੈ। ਕਿਸੇ ਦਿਨ ਮੈਂ ਜਾ ਕੇ ਰਿਕਾਰਡ ਕਰਾਊਂ, ਜੇ ਤੇ ਸਟੂਡੀਓ 'ਚ ਗਿਆ ਤੇ ਉੱਥੇ, ਨਹੀਂ ਤੇ ਇੱਥੇ। ਖੜ੍ਹੇ ਜੋਟੀ ਪਾ ਮਰਦਾਨੇ ਨੂੰ ਜਿਵੇਂ ਖਾਸ ਵਿਉਂਤਾਂ ਦੱਸਦੇ ਦੀ, ਕੋਈ ਵੀਰ ਬਣਾ ਦਿਓ ਫੋਟੋ ਵੇ ਮੇਰੇ ਬਾਬੇ ਨਾਨਕ ਹੱਸਦੇ ਦੀ। ਸੀਰੀਅਸ ਚਿਹਰਾ ਬਣਾਇਆ ਕਿ ਨਹੀਂ? ਗੁਰੂ ਨਾਨਕ ਸਾਹਿਬ ਦੀ ਐ ਨਹੀਂ ਫੋਟੋ, ਐ ਸੀਰੀਅਸ ਹੋ ਕੇ ਬੈਠੇ ਆ, ਜਿੱਥੇ ਵੇਖੋਗੇ ਸੀਰੀਅਸ। ਹੱਸਦੇ ਹੀ ਬਾਬੇ ਦੀ ਹੈ ਫੋਟੋ ਕੋਈ? ਖੁਸ਼ ਹੋਇਆ ਬਾਬਾ, ਦੱਸੋ ਕਿ ਕੀ ਵੇਖੀ? ਤੇ ਪਿਕਚਰ ਬੰਦਾ ਉਦਾਂ ਦੀ ਬਣਾਉਂਦਾ ਜਿੱਦਾਂ ਦੀ ਬਾਬੇ ਦੀ ਪਿਕਚਰ ਦਿਮਾਗ 'ਚ ਹੋਵੇ। ਤੇ ਹੁਣ ਆਪਾਂ ਬੰਦੇ ਕੀ ਸੋਚਦੇ ਆ ਵੀ ਧਾਰਮਿਕ ਬੰਦੇ ਕੌਣ ਹੁੰਦੇ ਆ? ਜਿਹੜੇ ਹੱਸਦੇ ਨਹੀਂ ਹੁੰਦੇ। ਧਾਰਮਿਕ ਬੰਦੇ ਕੌਣ ਹੈ? ਜਿਹੜੇ ਹੱਸਦੇ ਨਹੀਂ, ਸੀਰੀਅਸ ਹੋ ਕੇ ਬੈਠੀਦਾ। ਮੈਂ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਕਈ ਵਾਰੀ ਦੀਵਾਨ 'ਚ ਹੱਸਣ ਵਾਲੀ ਗੱਲ ਕਰ ਦੇਣੀ ਨਾ, ਤੇ ਕਈਆਂ ਨੇ ਕਹਿਣਾ, ਲੈ ਇਹ ਤੇ ਹੱਸੀ ਜਾਂਦੇ ਆ, ਇਹ ਤੇ ਕੋਈ ਉੱਥੇ ਕੋਈ ਮਜ਼ਾਕ ਚੱਲਦਾ, ਇਹ ਇੱਥੇ ਦੰਦ ਕੱਢੀ ਜਾਂਦੇ ਨੇ ਦੀਵਾਨਾਂ 'ਚ, ਐਦਾਂ ਗੱਲਾਂ ਕਰਦੇ ਆ। ਪਰ ਮੇਰਾ ਮੰਨਣਾ ਹੈ, ਹੱਸੋ, ਜ਼ਿੰਦਗੀ ਹੱਸਣ ਲਈ ਹੈ, ਖੁਸ਼ ਰਹਿਣ ਲਈ ਹੈ। ਬਾਬੇ ਆਪ ਵੀ ਸੀਰੀਅਸ ਹੀ ਰਹਿੰਦੇ ਆ, ਇਹਨਾਂ ਤੇ ਹਾਸਾ ਨਹੀਂ ਆਉਂਦਾ, ਤੇ ਇਹਨਾਂ ਨੇ ਗੁਰੂ ਨਾਨਕ ਨੂੰ ਵੀ ਆਪਣੇ ਵਰਗਾ ਬਣਾਇਆ, ਸੀਰੀਅਸ। ਜੇ ਸੋਚ ਕੇ ਵੇਖੋ, ਕਲਗੀਆਂ ਵਾਲੇ ਪਾਤਸ਼ਾਹ ਦੀ ਖਿੜਿਆਂ ਦੀ ਇੱਕ ਫੋਟੋ ਬਣੀ ਹੋਵੇ, ਹੱਸਦੇ ਆ ਖੁੱਲ੍ਹ ਕੇ, ਵੇਖ ਕੇ ਹੱਸਣਾ ਸਿੱਖੋ। ਗੁਰੂ ਨਾਨਕ ਦੀ ਇੱਕ ਫੋਟੋ ਵਿਖਾਓ ਵੀ ਹੱਸ ਰਹੇ ਹੋਣ ਮਰਦਾਨਾ ਤੇ ਗੁਰੂ ਨਾਨਕ ਐ ਹੱਸਦੇ ਹੋਣ। ਮੇਰਾ ਮਨ ਤੇ ਐ ਕਹਿੰਦਾ ਵੀ ਜੋਗੀਆਂ ਦੇ ਕਰਮ ਕਾਂਡ ਵੇਖ ਵੇਖ ਕੇ ਉਹ ਤੇ ਵੱਖੀਆਂ ਦੁਖਣ ਲੱਗ ਜਾਂਦੀਆਂ ਹੋਣਗੀਆਂ ਹੱਸ ਹੱਸ ਕੇ। ਵੇਖ ਲੈ ਕਰਦੇ ਕੀ ਨੇ, ਕਹਿੰਦੇ ਨਹੀਂ ਹੋਣੇ, ਆਹ ਲੱਛਣ ਵੇਖ ਇਹਨਾਂ ਦੇ, ਹੱਸਦੇ ਨਹੀਂ ਹੋਣੇ, ਥੱਕੇ ਵੀ ਹੋਣਗੇ। ਓਏ ਪਿਆਰਿਓ, ਜੇ ਹੱਸਦੇ ਨਾ ਹੋਏ ਤੇ ਇੰਨੇ ਮੀਲ ਸਫ਼ਰ ਕਿਵੇਂ ਕਰ ਲਿਆ, ਇੰਨੇ ਤੁਰੇ ਕਿਵੇਂ ਰਹੇ? ਇਹ ਹੱਸਿਆਂ ਖੁਸ਼ੀਆਂ ਤੋਂ ਬਿਨਾਂ, ਹਾਸੇ ਤੋਂ ਬਿਨਾਂ ਤੇ ਤੁਰ ਹੀ ਨਹੀਂ ਹੁੰਦਾ। ਸੀਰੀਅਸ ਬੰਦੇ ਨਾਲ ਜਾਨ ਤੁਰਨ ਨੂੰ ਕਿਹਦਾ ਜੀ ਕਰਦਾ? ਮਰਦਾਨਾ ਕਿਵੇਂ ਤੁਰਦਾ ਨਾਲ? ਉਹ ਤੇ ਹੱਸ ਕੇ, ਗੱਲਾਂ ਡੂੰਘੀਆਂ ਪਰ ਹੱਸ ਕੇ, ਗੱਲਾਂ ਬੜੀਆਂ ਵੱਡੀਆਂ ਪਰ ਹੱਸ ਕੇ। ਮੈਂ ਇਹ ਕਵਿਤਾ ਗਾਉਣੀ ਹੈ ਕਿਸੇ ਦਿਨ। ਇੱਕ ਮੱਝੀਆਂ ਚਾਰਨ ਜਾਂਦੇ ਦੀ, ਖੇਤਾਂ ਨੂੰ ਪਾਣੀ ਲਾਂਦੇ ਦੀ, ਸੋਟੀ ਵਾਲਾ ਹੱਥ ਤਾਂਹ ਚੁੱਕ ਕੇ ਮਸਤੀ ਵਿੱਚ ਬਾਣੀ ਗਾਂਦੇ ਦੀ, ਕਿਸੇ ਆੜ ਦੇ ਕੰਢੇ ਬੈਠੇ ਜਿਵੇਂ, ਬੈਠ ਜਿਵੇਂ, ਆੜ ਕਹਿੰਦੇ ਖਾਲ ਨੂੰ, ਕਿਸੇ ਆੜ ਦੇ ਕੰਢੇ ਬੈਠ ਜਿਵੇਂ ਕੋਈ ਰਚਨਾ ਨਵੀਂ ਹੀ ਰਚਦੇ ਦੀ, ਕੋਈ ਵੀਰ ਬਣਾ ਦਿਓ ਫੋਟੋ ਵੇ ਮੇਰੇ ਬਾਬੇ ਨਾਨਕ ਹੱਸਦੇ।
ਲੰਬੀ ਹੈ ਕਵਿਤਾ, ਗਾਵਾਂਗੇ ਫਿਰ ਸੁਣਿਓ, ਅੱਜ ਨਹੀਂ ਮੈਂ ਗਾਉਣੀ। ਇਹ ਸਮਝਿਓ ਜੇ ਗੱਲ। ਪਰ ਬਾਬਾ ਕਿੱਦਾਂ ਦਾ ਬਣਾਤਾ ਇਹਨਾਂ ਨੇ, ਕਰਾਮਾਤੀ। ਇਤਿਹਾਸ ਇਹੀ ਦੱਸਦਾ, ਐ ਕਰਤਾ ਐ ਕਰਤਾ। ਸਾਨੂੰ ਲੱਗਦਾ ਅਸੀਂ ਤੇ ਬਾਬੇ ਵਰਗੇ ਬਣ ਹੀ ਨਹੀਂ ਸਕਦੇ, ਪਰ ਸਾਰਿਆਂ ਨੇ ਬਾਬੇ ਵਰਗੇ ਬਣਨਾ। ਉਹ ਤੇ ਕਾਮਾ ਸੀ, ਉਹ ਤੇ ਕੰਮ ਕਰਨ ਵਾਲੇ ਸੀ ਪਿਆਰਿਓ, ਉਹ ਤੇ ਮਿਹਨਤੀ ਸੀ। ਗੁਰੂ ਨਾਨਕ ਪਾਤਸ਼ਾਹ ਤੇ ਮਿਹਨਤੀ ਸੀ। ਕਲਿਆਣ ਦਾਸ ਦੇ ਜਬਰੀ ਸ਼ਰਾਧ ਪਵਾਤੇ ਬਾਬੇ ਤੋਂ, ਸੁਰਤ ਖੋਲਣੀ ਛੱਡ ਚਸ਼ਮੇ ਚਲਵਾਤੇ ਬਾਬੇ ਤੋਂ। ਸੁਰਤ ਖੋਲਣੀ ਛੱਡ
ਚਸ਼ਮੇ ਚਲਵਾਤੇ ਬਾਬੇ ਤੋਂ।
ਧੱਕੇ ਦੇ ਨਾਲ ਜੋਗ ਦੀ ਰੰਗਤ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜੋਗੀਆਂ ਵਾਲਾ ਕੰਮ, ਧਿਆਨ ਸਮਾਧੀਆਂ, ਅੱਖਾਂ ਬੰਦ, ਮੈਡੀਟੇਸ਼ਨ ਦਾ ਰੂਪ। ਧੱਕੇ ਦੇ ਨਾਲ ਜੋਗ ਦੀ ਰੰਗਤ ਝਾੜੀ ਬਾਬਿਆਂ ਨੂੰ, ਧੱਕੇ ਦੇ ਨਾਲ ਜੋਗ ਦੀ ਰੰਗਤ ਝਾੜੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ, ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਗੱਜ ਕੇ ਬਈ।
ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਛੱਡ ਉਪਦੇਸ਼ ਜੀ ਕਿਰਤਾਂ ਦੇ, ਫਲ ਦੇਣ ਲੱਗ ਪਏ ਜਾਪਾਂ ਦੇ।
ਫਲ ਦੇਣ ਲੱਗ ਪਏ ਜਾਪਾਂ ਦੇ।
ਛੱਡ ਕੇ ਉਪਦੇਸ਼ ਜੀ ਕਿਰਤਾਂ ਦੇ, ਫਲ ਦੇਣ ਲੱਗ ਪਏ ਜਾਪਾਂ ਦੇ।
ਫਲ ਦੇਣ ਲੱਗ ਪਏ ਜਾਪਾਂ ਦੇ।
ਸਭ ਟੱਲੀਆਂ ਬਲੀਆਂ ਚੱਲਦੀਆਂ ਨੇ, ਨਾਲੇ ਪੈਸੇ ਲੱਗਦੇ ਪਾਠਾਂ ਦੇ।
ਸਭ ਟੱਲੀਆਂ ਬਲੀਆਂ ਚੱਲਦੀਆਂ ਨੇ, ਪੈਸੇ ਲੱਗਦੇ ਪਾਠਾਂ ਦੇ।
ਵਰਤ ਗਿਆ ਢਿੱਡਾਂ ਲਈ, ਵਰਤ ਗਿਆ ਢਿੱਡਾਂ ਲਈ ਚੁਸਤ ਪੁਜਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਗੱਜ ਕੇ ਬਈ ਗੱਜ ਕੇ।
ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਗੋਬਿੰਦ ਦੇ ਥਾਪੇ ਬੰਦਿਆਂ ਨੂੰ ਵਿਦਵਾਨ ਕੁਕਰਮੀ ਦੱਸਦੇ ਨੇ।
ਵਿਦਵਾਨ ਕੁਕਰਮੀ ਦੱਸਦੇ ਨੇ।
ਕਲਗੀਧਰ ਪਾਤਸ਼ਾਹ ਦਾ ਥਾਪਿਆ ਬੰਦਾ ਬਾਬਾ ਬੰਦਾ Singh, ਬੋਲੋ, ਬਾਬਾ ਬੰਦਾ Singh ਬਹਾਦਰ। ਪਰ ਸੰਤੋਖ Singh, Bhai ਸੰਤੋਖ Singh ਨੇ ਲਿਖਿਆ ਵੀ ਕੁਕਰਮੀ ਸੀ, ਡੋਲ ਗਿਆ ਸੀ ਉਹਦਾ ਮਨ। ਸੁਣਿਆ ਸੀ ਬੰਦਾ Singh ਬਹਾਦਰ ਬਾਰੇ ਕੀ ਲਿਖਿਆ? ਪਿੱਛੇ ਜਿਹੇ ਮੈਂ ਬੋਲਿਆ ਸੀ। Bhai ਸੰਤੋਖ Singh ਨੂੰ ਪੜ੍ਹੋ, ਬਾਬਾ ਬੰਦਾ Singh ਬਹਾਦਰ ਬਾਰੇ ਕੀ ਲਿਖਦਾ ਹੈ। ਆਵਾਜ਼ ਸਾਜ਼ਾਂ ਦੀ ਘਟਾਓ ਥੋੜ੍ਹੀ ਜਿਹੀ, ਜ਼ਿਆਦਾ ਗੂੰਜ ਪੈਂਦੀ। ਗੋਬਿੰਦ ਦੇ ਥਾਪੇ ਬੰਦਿਆਂ ਨੂੰ ਵਿਦਵਾਨ ਕੁਕਰਮੀ ਦੱਸਦੇ ਨੇ।
ਵਿਦਵਾਨ ਕੁਕਰਮੀ ਦੱਸਦੇ ਨੇ।
ਮੰਨੂਆਂ ਤੋਂ ਵੱਧ ਕੇ ਸਿੱਖੀ ਨੂੰ ਪਏ ਸੱਪ ਬੁੱਕਲਾਂ ਦੇ ਡੱਸਦੇ ਨੇ।
ਮੰਨੂਆਂ ਤੋਂ ਵੱਧ ਕੇ ਸਿੱਖੀ ਨੂੰ ਪਏ ਸੱਪ ਬੁੱਕਲਾਂ ਦੇ ਡੱਸਦੇ ਨੇ।
ਅੱਜ ਗੈਰਾਂ ਤੋਂ ਵੱਧ Maan, ਅੱਜ ਗੈਰਾਂ ਤੋਂ ਵੱਧ ਮਾਰ ਆਪਣਿਆਂ ਮਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ, ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ। ਅੱਜ ਕਰਾਮਾਤੀ
ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ ਨੂੰ।
ਸਭ ਬੜ੍ਹਕ ਸੀ ਖੁਦ ਮੁਖਤਿਆਰੀ ਦੀ, ਨਾ ਭੋਰਿਆਂ ਦੇ ਵਿੱਚ ਬਹਿੰਦੇ ਸੀ,
ਨਾ ਭੋਰਿਆਂ ਦੇ ਵਿੱਚ ਬਹਿੰਦੇ ਸੀ।
ਖੁਦ ਮੁਖਤਿਆਰੀ ਦੀ ਬੜ੍ਹਕ ਸੀ, ਐਦਾਂ ਜਿਉਵਾਂਗੇ ਜ਼ਿੰਦਗੀ। ਸਭ ਬੜ੍ਹਕ ਸੀ ਖੁਦ ਮੁਖਤਿਆਰੀ ਦੀ, ਨਾ ਭੋਰਿਆਂ ਦੇ ਵਿੱਚ ਬਹਿੰਦੇ ਸੀ,
ਨਾ ਭੋਰਿਆਂ ਦੇ ਵਿੱਚ ਬਹਿੰਦੇ ਸੀ।
ਉਹਨਾਂ ਦੀ ਪੈੜ ਤੇ ਤੁਰਨਾ ਜੇ, ਉਹਨਾਂ ਦੀ ਪੈੜ ਤੇ ਤੁਰਨਾ ਜੋ ਬਾਬਰ ਨੂੰ ਜਾਬਰ ਕਹਿੰਦੇ ਸੀ।
ਉਹਨਾਂ ਦੀ ਪੈੜ ਤੇ ਤੁਰਨਾ ਜੋ ਬਾਬਰ ਨੂੰ ਜਾਬਰ ਕਹਿੰਦੇ ਸੀ।
ਡੰਡੌਤ ਕਰੇ ਲੱਖ ਵਾਰ,
ਲੱਖ ਵਾਰ।
ਡੰਡੌਤ ਕਰੇ ਲੱਖ ਵਾਰ Nirvair ਲਖਾਰੀ ਬਾਬਿਆਂ ਨੂੰ। ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ, ਕਰਾਮਾਤੀ ਕਰ ਛੱਡਿਆ ਕ੍ਰਾਂਤੀਕਾਰੀ ਬਾਬਿਆਂ।
ਕਰਾਮਾਤੀ ਕਰ ਛੱਡਿਆ।
ਹਾਂ ਜੀ ਜ਼ਕਰੀਆ, ਜ਼ਕਰੀਆ, ਅਸਲ ਸਿੱਖੀ ਤੇ ਇਹ ਵੇ ਕਿ ਕਿਰਤ ਕਰੋ ਤੇ ਵੰਡ ਛਕੋ।
ਬਾਬਾ ਗੁਰੂ ਨਾਨਕ ਜੀ ਦਾ
ਬਾਬਾ ਗੁਰੂ ਨਾਨਕ ਜੀ ਜੋ ਬਾਬਿਆਂ ਨੇ ਕਿਹਾ ਜਾਂ ਬਾਬਿਆਂ ਦੇ ਫਰਮਾਨ ਨੇ ਕਿ ਕਿਰਤ ਕਰੋ ਤੇ ਵੰਡ ਛਕੋ। ਲੇਕਿਨ ਜਿਸ ਤਰ੍ਹਾਂ ਭਾਈ ਰਣਜੀਤ Singh Dhadrianwale ਕਹਿ ਰਹੇ ਕਿ ਜਿਹੜੇ ਪਖੰਡੀ ਲੋਕ ਨੇ ਨਾ, ਉਹਨਾਂ ਨੇ ਬਾਬਿਆਂ ਨੂੰ ਵੀ ਆਪਣੇ ਵਰਗਾ ਕਰ ਲਿਆ। ਮਤਲਬ ਕਿ ਕ੍ਰਾਂਤੀਕਾਰੀ ਲੋਕਾਂ ਨੂੰ ਇਹਨਾਂ ਨੇ کراماتی کرتا۔
ہاں، بالکل۔
مطلب کہ بئی محنت کرن والیاں نوں، جنہاں نے ہتھ نال کم کیتا تے اگے سبق وی ایہی سکھایا۔
یعنی کہ محنت کرن والیاں نوں۔
گرو نانک صاحب نے، اوہناں دے کہن دا مطلب سی، گرو نانک صاحب نے ایہہ کہیا کہ جی تسیں کرت کرو، مطلب کہ محنت کرو۔ تے ساری زندگی اوہناں نے آپ وی محنت کیتی، کھیتی کیتی، تہانوں پتہ اے۔
مجھاں چرائیاں۔
مجھاں چرائیاں، ساری زندگی اوہناں محنت کیتی اے، اپنے کرتارپور توں لگ کے ننکانہ صاحب تک۔
پوری دنیا چ سفر وی کیتے۔
پوری دنیا دے سفر کیتے۔ فیر ایہناں نے کہندے جی بابے سیریس وی کرتے۔ لیکن گل کہ جیہڑے پکھنڈی لوک نیں، اوہناں نے مطلب کہ بابا جی بنا تے، کراماتی بنا تے، کیونکہ اوہناں نے اپنی کراماتاں سیل کرنیاں سی۔ تے اپنیاں کراماتاں سیل کرن واسطے یا اپنے آپ نوں ویچن واسطے اوہناں نے بابیاں دیاں وی مطلب کہ تصویراں اوہو جیہیاں بنا لئیاں، اوہناں دیاں مطلب کہ سسٹم اوہو جیہا بنا لیا۔ ظاہری گل اے، جو ذہن چ ہوندا، جس طرح رنجیت Singh Dhadrian والے کہہ رہے۔
ہاں، ہر بندہ اپنے مطابق
اپنے مطابق بناندا اے۔ مطلب کہ اک بابا اے، اوہ کہندا جی، اوہدے نزدیک ہوئے گا کہ بئی ایس طرح کر کے فوٹو سی، جس طرح میں لوکاں نوں پیار دینا، اپنی ایس طرح کر کے والی سیل کرنی سی تے بابا جی دی تھوڑی جیہی تھلے انج کر کے بنا تی کہ اپنے حساب نال، مطلب کہ جو وی دل کیتا بنا تی۔
جیویں دل کیتا، اونج
نہ تے کدی اوہناں نے کہیا جی کرت کردیاں دی ایہناں نے فوٹو بنائی تے نہ ہی ایہہ اگے میسج کیتا۔ بابا گرو نانک صاحب جیہڑے سی، اوہناں نے تے ایہہ ہی دتا نا، پیغام دتا، محنت کر کے وکھائی تاکہ اگے Sikh لوک وی محنت کرن۔ بالکل۔ ایہہ نہیں کہ
یعنی کہ اوہناں دا مین جیہڑا مدعا سی، اوہ ایہہ سی کہ تسیں محنت کرو۔ تے ایہناں نے کی کیتا کہ ایہناں نے اوہناں نوں اک نواں رخ دے
نواں رخ دے تا، کراماتی دے تا کہ بئی تسیں درخت ہلاؤ گے تے مٹھیائیاں جھڑن گیاں۔ مطلب کہ اسیں وی کوئی اس طرح دا کر سکدے آں۔ اسیں جے بابا گرو نانک صاحب جنا نہیں کر سکدے تے اسیں اوہناں توں مطلب کہ تھوڑا بہت گھٹ کر لینے آں، اسیں وی چلو ویسے کوئی شے دے لینے آں۔ ایہہ نہیں کہ بئی درخت ہلا کے جے مٹھیائیاں نہیں دے سکدے، کیونکہ اوہناں نے کراماتی ثابت کرن گے بابا جی نوں تے آپ کراماتی ہون گے نا۔
بالکل، بالکل صحیح۔
پہلے فالوور دے ذہن چ یا جیہڑا منن والا یا Sikh اے، اوہدے ذہن چ ایہہ لیان گے کہ بابا جی انج جادو یا کرامات کر دیندے سی تے ایہہ چیز بن جاندی سی۔ تے ہن اسیں جیہڑا اپنے کرامات وکھانیاں نیں، جس طرح کہ اوہ کردے نیں کہ بئی بچے ونڈی جاندے نیں۔ کیا میں اک دن اک تقریر سن رہیا سی تے اوہدے چ کہندے، کیا تسیں کدی ایہہ غور نہیں کیتا کہ جیہڑے ایہہ بابے نیں، ایہناں دے سارے رشتے دار ٹھیک نیں؟ ایہناں دے سارے رشتے داراں دے گھر اولاد اے؟
کئی تے ایہہ ایسے نیں کہ اوہ آپ اوہناں دے پتر ہو نہیں رہیا ہوندا تے اوہ دوسریاں نوں پتر
دی۔ تے ایہناں دے ساریاں دے گھراں چ دکھ نہیں ہیگے؟ کدی ایہہ سوچیا؟ جے سارا کجھ ایہناں دے گھراں چ وی ہے تے فیر ایہہ تہاڈے کیویں دور کر سکدے نیں؟ جے تہاڈے ایہہ کہہ دیندے نیں کہ بئی اگر 100، 1000 بندے نوں تسیں کہہ تا نا کہ ایہہ کم ہو جائے گا، ਇਹ ਕੰਮ ਹੋ ਜਾਏਗਾ ਤੇ ਉਹ ਕੰਮ ਵਿੱਚੋਂ 20 ਬੰਦਿਆਂ ਦਾ ਤੇ ਕੁਦਰਤੀ ਹੋ ਜਾਣਾ, ਰੱਬ ਵੱਲੋਂ ਹੋ ਜਾਣਾ।
ਕੁਦਰਤੀ ਰੱਬ
ਤੇ ਉਹਦੇ ਨਾਲ ਕੀ ਹੋਣਾ ਕਿ ਜੀ ਬਾਬਾ ਜੀ ਬੜੀ ਪਹੁੰਚੀ ਸਰਕਾਰ ਨੇ, ਉਹਨਾਂ ਨੇ ਅੱਗੇ 200 ਬੰਦੇ ਨੂੰ ਹੋਰ ਨੂੰ ਦੱਸ ਦੇਣਾ। ਜਿਨ੍ਹਾਂ 80ਆਂ ਦਾ ਨਹੀਂ ਹੋਇਆ ਨਾ, ਉਹ ਆਉਣਗੇ ਕਿ ਬਾਬਾ ਜੀ ਸਾਡਾ ਕੰਮ ਨਹੀਂ ਹੋਇਆ, ਤੇ ਕਹਿਣਗੇ ਤੁਹਾਡੀ ਸ਼ਰਧਾ ਹੀ ਨਹੀਂ ਸੀ। ਹਾਂਜੀ। ਤੁਸੀਂ ਦਿਲੋਂ ਮੰਗਿਆ ਹੀ ਨਹੀਂ ਸੀ, ਤੁਸੀਂ ਇਹ ਚਾਹੁੰਦੇ ਹੀ ਨਹੀਂ।
ਇਸ ਵਾਸਤੇ ਤੁਹਾਨੂੰ ਨਹੀਂ ਮਿਲਿਆ।
ਇਹ ਐਸੇ ਐਸੇ ਫਿਲਮਕਾਰ ਜਿਹੜੇ ਪਖੰਡੀ ਲੋਕ ਨੇ, ਐਸੇ ਹੁੰਦੇ ਨੇ। ਤੇ ਫਿਰ ਤੁਹਾਨੂੰ ਪਤਾ ਜੇ ਇਹਨਾਂ ਦੇ ਦੋ ਬੰਦਿਆਂ ਦੀ ਵੀ ਪੂਰੀ ਹੋ ਗਈ, ਉਹਨਾਂ ਨੇ 200 ਬੰਦਾ ਹੋਰ ਲਿਆ ਦੇਣਾ, ਤੇ ਉਹ 200 ਚੋਂ ਅੱਗੇ ਫਿਰ 20 ਬੰਦਿਆਂ ਦੀ ਹੋ ਜਾਏਗੀ। ਤੇ ਉਹਨਾਂ ਨੇ ਇਸ ਤਰ੍ਹਾਂ ਕਰਕੇ ਇਹਨਾਂ ਕੋਲ ਹਜੂਮ ਲੱਗਾ ਰਹਿੰਦਾ, ਕਿਉਂਕਿ ਆਪਣਾ ਕੋਈ ਜ਼ਿਹਨ ਨਾ ਕਿ ਆਪਾਂ ਕਹਿੰਦੇ ਆਂ ਕਿ ਚੁਟਕੀ ਵਜੇ ਸਾਰਾ ਕੁਝ ਹੋ ਜਾਏ, ਜਾਦੂ ਨਾਲ ਹੀ ਹੋ ਜਾਏ ਸਾਰਾ ਕੁਝ। ਤੇ ਵੀਡੀਓ ਬਹੁਤ ਪਿਆਰੀ ਸੀ ਬਾਈ ਰਣਜੀਤ Singh ਢੱਡੇ ਵਾਲੇ ਦੀ। ਤੇ ਮਿਲਨੇ ਆਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।